ਫ਼ਿਰੋਜ਼ਪੁਰ ਤੀਰੇ ਕਤਲਕਾਂਡ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਸੀਸੀ ਫੁਟੇਜ ਅੱਜ ਸਾਹਮਣੇ ਆ ਗਿਆ। ਸੀਸੀ ਫੁਟੇਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਜਦ ਆਪਣੇ ਘਰ ਤੋਂ ਪਰਿਵਾਰਕ ਮੈਂਬਰ ਤਿੰਨ ਭੈਣ ਭਰਾ ਚਾਰ ਇੱਕ ਗੱਡੀ ਦੇ ਵਿੱਚ ਨਿਕਲਦੇ ਆ ਤਾਂ ਉਹਨਾਂ ਨੂੰ ਕਿਸ ਤਰੀਕੇ ਰਸਤੇ ਦੇ ਵਿੱਚ ਖੜੇ ਹੋਏ ਤਾਂਘ ਲਾ ਕੇ ਖੜੇ ਉਹਨਾਂ ਨੌਜਵਾਨਾਂ ਵੱਲੋਂ ਕਿਸ ਤਰੀਕੇ ਗੋਲੀਬਾਰੀ ਕੀਤੀ ਜਾਂਦੀ ਹੈ, ਕਿਵੇਂ ਉਹ ਨੌਜਵਾਨ ਉੱਥੇ ਖੜੇ ਹੁੰਦੇ ਆ। ਜਦ ਉਹ ਸਾਰੀ ਗੱਲਬਾਤ ਦੇਖਦੇ ਆ ਤਾਂ ਦੇਖਣ ਤੋਂ ਬਾਅਦ ਜਦ ਗੱਡੀ ਲਾਗੇ ਆਉਂਦੀ ਹੈ ਤੇ ਆਪਣੇ ਕੋਲੋਂ ਪਿਸਤੌਲਾਂ ਕੱਢ ਕੇ ਉਸ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ, ਗੋਲੀਬਾਰੀ ਕਰ ਦਿੱਤੀ ਜਾਂਦੀ ਹੈ। ਇਸ ਗੋਲੀਬਾਰੀ ਦੇ ਵਿੱਚ ਤਿੰਨ ਜਣੇ ਜਿਹੜੇ ਆ ਮੌਤ ਦੇ ਘਾਟ ਉਤਾਰ ਦਿੱਤੇ ਗਏ ਸੀ ਪਿਛਲੇ ਦਿਨਾਂ ਦੇ ਵਿੱਚ। ਪਰ ਅੱਜ ਇੱਕ ਨਵੀਂ ਸੀਸੀ ਫੁਟੇਜ ਜਿਹੜੀ ਨਿਕਲ ਕੇ ਸਾਹਮਣੇ ਆਈ। ਸੀਸੀਟੀਵੀ ਫੁਟੇਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਘਾਤ ਲਾ ਕੇ ਇਹ ਖੜੇ ਨੌਜਵਾਨਾਂ ਨੇ ਕਾਰ ਚਾਲਕਾਂ ਤੇ ਕਿਸ ਤਰੀਕੇ ਗੋਲੀਆਂ ਚਲਾਈਆਂ। 20 ਤੋਂ ਵੱਧ ਜਿਹੜੇ ਆ ਰਾਉਂਡ ਫਾਇਰ ਕੀਤੇ ਗਏ ਸੀ ਉਸ ਦਿਨ। ਪਰ ਹੁਣ ਇਸ ਨਵੀਂ ਆਈ ਸੀਸੀਟੀਵੀ ਫੁਟੇਜ ਨੇ ਫਿਰੋਜ਼ਪੁਰ ਦੇ ਵਿੱਚ ਇਸ ਗੱਲ ਦੀ ਦਹਿਸ਼ਤ ਫੈਲਾ ਦਿੱਤੀ ਹੈ ਕਿ ਫਿਰੋਜ਼ਪੁਰ ਦੇ ਵਿੱਚ ਸ਼ਰੇਆਮ ਜਿਹੜੀਆਂ ਗੋਲੀਆਂ ਚੱਲੀਆਂ ਸੀ, ਉਸ ਗੋਲੀਆਂ ਦੀ ਹੁਣ ਚੱਲਣ ਦੀ ਸੀਸੀ ਫੁਟੇਜ ਸਾਹਮਣੇ ਆ ਗਈ। ਹਮਲਾਵਰ ਤਾਂਘ ਲਾ ਕੇ ਕਿਵੇਂ ਵੇਟ ਕਰ ਰਹੇ ਹੁੰਦੇ ਨੇ, ਉਹਨਾਂ ਕੋਲ ਕੀ ਪੁਖਤਾ ਜਾਣਕਾਰੀ ਹੁੰਦੀ ਹੈ ਵੀ ਇਸ ਰਸਤੇ ਉਹ ਆ ਰਹੇ ਨੇ, ਤਾਂ ਹੀ ਉਹਨਾਂ ਹਮਲਾਵਰਾਂ ਵੱਲੋਂ ਜਿਹੜੀ ਹੈ ਗੋਲੀਬਾਰੀ ਕਰ ਦਿੱਤੀ ਜਾਂਦੀ ਹੈ। ਇਸ ਗੋਲੀਬਾਰੀ ਦੇ ਵਿੱਚ ਤਿੰਨ ਜਣਿਆਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ, ਜਿਸ ਦੇ ਵਿੱਚ ਇੱਕ ਲੜਕੀ ਵੀ ਸੀ ਜਿਸ ਦਾ ਵਿਆਹ ਰੱਖਿਆ ਹੋਇਆ ਸੀ। ਹੁਣ ਸੀਸੀਟੀਵੀ ਫੁਟੇਜ ਸਾਹਮਣੇ ਆਉਣ ਤੋਂ ਬਾਅਦ ਦਿਲ ਦਹਿਲਾਉਣ ਵਾਲੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਕਿਵੇਂ ਤਾਬੜਤੋੜ ਤਾਬੜਤੋੜ ਹਮਲਾ ਜਿਹੜਾ ਹੈ ਉਹ ਕਰ ਦਿੱਤਾ ਜਾਂਦਾ ਹੈ। ਇਸ ਹਮਲੇ ਦੇ ਵਿੱਚ ਤਿੰਨ ਜਣੇ ਕਿਵੇਂ ਮੌਤ ਦੇ ਘਾਟ ਉਤਾਰ ਦਿੱਤੇ ਜਾਂਦੇ ਨੇ, ਉਹਦੀ ਸੀਸੀ ਫੁਟੇਜ ਅੱਜ ਨਵੀਂ ਨਿਕਲ ਕੇ ਸਾਹਮਣੇ ਆਈ ਹੈ। ਇਸ ਸੀਸੀ ਫੁਟੇਜ ਦੇ ਵਿੱਚ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ GURUHARSAHAI LIVE ਤੇ ਦਿਖਾ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਉਹ ਹਮਲਾਵਰ ਕਿਸ ਤਰੀਕੇ ਪਿਸਤੌਲਾਂ ਦੇ ਨਾਲ ਗੱਡੀ ਤੇ ਹਮਲਾ ਕਰ ਰਹੇ ਨੇ ਤੇ ਇਸ ਗੱਡੀ ਤੇ ਜਾ ਰਹੇ ਤਿੰਨਾਂ ਦੀ ਮੌਤ ਹੋਈ ਸੀ ਉਸ ਦਿਨ। ਤੇ ਅੱਜ ਇਹ ਸੀਸੀ ਫੁਟੇਜ ਦੁਬਾਰਾ ਸਾਹਮਣੇ ਆਈ ਹੈ। ਇਸ ਸੀਸੀਟੀਵੀ ਫੁਟੇਜ ਦੀਆਂ ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ ਹਮਲਾਵਰ ਕਿਵੇਂ ਪੁੱਜ ਕੇ ਆਏ ਸੀ, ਕਿਵੇਂ ਮਨ ਬਣਾ ਕੇ ਆਏ ਸੀ ਕਿ ਅੱਜ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਤਸਵੀਰ ਜਿਹੜੀ ਹੈ ਕੈਮਰੇ ਦੀ ਸਕਰੀਨ ਤੇ, ਤੁਹਾਡੇ ਮੋਬਾਈਲ ਦੀ ਸਕਰੀਨ ਤੇ ਚੱਲ ਰਹੀ ਹੈ, ਕਿਵੇਂ ਇਹਨਾਂ ਲੋਕਾਂ ਵੱਲੋਂ ਦਹਿਸ਼ਤ ਫੈਲਾਈ ਗਈ, ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਫਿਰੋਜ਼ਪੁਰ ਦੀ ਇਹ ਘਟਨਾ ਦੀ ਤਸਵੀਰਾਂ ਜਿਹੜੀਆਂ ਨੇ ਅੱਜ ਨਿਕਲ ਕੇ ਨਵੀਆਂ ਸਾਹਮਣੇ ਆਈਆਂ। ਇੱਕ ਸੀਸੀਟੀਵੀ ਨਵਾਂ ਨਿਕਲ ਕੇ ਸਾਹਮਣੇ ਆਇਆ। ਆਏ ਦਿਨ ਫਿਰੋਜ਼ਪੁਰ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਅੱਜ ਇੱਕ ਗੱਲ ਹੋਰ ਵੀ ਨਿਕਲ ਕੇ ਸਾਹਮਣੇ ਆਈ, ਪਿੰਡ ਬਾਰੇਵਾਲਾ ਵਿਖੇ ਆੜ੍ਹਤੀਏ ਦੇ ਉੱਪਰ ਵੀ ਗੋਲੀਬਾਰੀ ਹੋਈ ਤੇ ਪਿਛਲੇ ਦਿਨਾਂ ਇਹ ਘਟਨਾ ਵਾਪਰੀ ਤੇ ਫਿਰੋਜ਼ਪੁਰ ਦੇ ਵਿੱਚ ਘਟਨਾਵਾਂ ਜਿਹੜੀਆਂ ਨੇ ਲਗਾਤਾਰ ਵਾਪਰ ਰਹੀਆਂ ਨੇ। ਫਿਰੋਜ਼ਪੁਰ ਦੇ ਵਿੱਚ ਲਗਾਤਾਰ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਤੇ ਇਹ ਸੀਸੀਟੀਵੀ ਫੁਟੇਜ ਰੌਂਗਟੇ ਖੜੇ ਕਰਨ ਵਾਲੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਤਸਵੀਰਾਂ ਤੁਹਾਨੂੰ GURUHARSAHAI LIVE ਤੇ ਲਾਈਵ ਦਿਖਾਈਆਂ ਜਾ ਰਹੀਆਂ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।